ਵਿੱਚ ਦਾਸ ਇਸ ਤਰ੍ਹਾਂ ਕੋਟਨ ਕੋਟਨ ਵਾਰ ਪ੍ਰਣਾਮ ਕਰਦਾ ਹੈ। ਆਓ ਤੁਕ ਦਾ ਉਚਾਰਨ ਕਰੀਏ। ਮੈਨੂੰ ਮੁਖੜਾ ਸਤਿਗੁਰ ਤੇਰਾ ਰੂਪ ਇਲਾਹੀ ਲੱਗਦਾ ਏ ਜੀ, ਮੈਨੂੰ ਮੁਖੜਾ ਸਤਿਗੁਰ ਤੇਰਾ ਰੂਪ ਇਲਾਹੀ ਲੱਗਦਾ ਏ।
ਮੈਨੂੰ ਮੁਖੜਾ ਸਤਿਗੁਰ ਤੇਰਾ ਰੂਪ ਇਲਾਹੀ ਲੱਗਦਾ ਹੈ। ਮੈਨੂੰ ਮੁਖੜਾ ਸਤਿਗੁਰ ਤੇਰਾ ਰੂਪ ਇਲਾਹੀ ਲੱਗਦਾ ਹੈ।
ਜੀ ਮੈਨੂੰ ਮੁਖੜਾ ਸਤਿਗੁਰ ਤੇਰਾ ਰੂਪ ਇਲਾਹੀ ਲੱਗਦਾ ਏ ਜੀ, ਮੈਨੂੰ ਮੁਖੜਾ ਸਤਿਗੁਰ ਤੇਰਾ ਰੂਪ ਇਲਾਹੀ ਲੱਗਦਾ ਏ।
ਮੈਨੂੰ ਮੁਖੜਾ ਸਤਿਗੁਰ ਤੇਰਾ ਰੂਪ ਇਲਾਹੀ ਲੱਗਦਾ ਹੈ। ਮੈਨੂੰ ਮੁਖੜਾ ਸਤਿਗੁਰ ਤੇਰਾ ਰੂਪ ਇਲਾਹੀ ਲੱਗਦਾ ਹੈ।
ਜੀ ਤੇਰੀ ਲੀਲਾ ਜਗ ਤੋਂ ਨਿਆਰੀ, ਤੇਰੀ ਲੀਲਾ ਜਗ ਤੋਂ ਨਿਆਰੀ।
ਤੇਰੀ ਲੀਲਾ ਜਗ ਤੋਂ ਨਿਆਰੀ, ਤੇਰੀ ਲੀਲਾ ਜਗ ਤੋਂ ਨਿਆਰੀ।
ਕਦੇ ਤੂੰ ਲੱਗਦਾ ਕ੍ਰਿਸ਼ਨ ਮੁਰਾਰੀ, ਕਦੇ ਤੂੰ ਲੱਗਦਾ ਕ੍ਰਿਸ਼ਨ ਮੁਰਾਰੀ।
ਕਦੇ ਤੂੰ ਲੱਗਦਾ ਕ੍ਰਿਸ਼ਨ ਮੁਰਾਰੀ, ਕਦੇ ਤੂੰ ਲੱਗਦਾ ਕ੍ਰਿਸ਼ਨ ਮੁਰਾਰੀ।
ਬਾਂਸਰੀ ਜਮਨਾ ਕੰਢੇ ਵਜਾਂਦਾ ਬਹੁਤੇ ਸੋਹਣਾ ਲੱਗਦਾ ਏ ਜੀ, ਮੈਨੂੰ ਮੁਖੜਾ ਸਤਿਗੁਰ ਤੇਰਾ ਰੂਪ ਇਲਾਹੀ ਲੱਗਦਾ ਏ।
ਮੈਨੂੰ ਮੁਖੜਾ ਸਤਿਗੁਰ ਤੇਰਾ ਰੂਪ ਇਲਾਹੀ ਲੱਗਦਾ ਹੈ। ਮੈਨੂੰ ਮੁਖੜਾ ਸਤਿਗੁਰ ਤੇਰਾ ਰੂਪ ਇਲਾਹੀ ਲੱਗਦਾ ਹੈ।
ਜੀ ਤੇਰੇ ਨਿਆਰੇ ਜਗ ਤੋਂ ਕਾਮ, ਤੇਰੇ ਨਿਆਰੇ ਜਗ ਤੋਂ ਕਾਮ।
ਤੇਰੇ ਨਿਆਰੇ ਜਗ ਤੋਂ ਕਾਮ, ਤੇਰੇ ਨਿਆਰੇ ਜਗ ਤੋਂ ਕਾਮ।
ਕਦੇ ਤੂੰ ਲੱਗਦਾ ਮੈਨੂੰ ਰਾਮ, ਕਦੇ ਤੂੰ ਲੱਗਦਾ ਮੈਨੂੰ ਰਾਮ।
ਕਦੇ ਤੂੰ ਲੱਗਦਾ ਮੈਨੂੰ ਰਾਮ, ਕਦੇ ਤੂੰ ਲੱਗਦਾ ਮੈਨੂੰ ਰਾਮ।
ਧਾਵਾ ਜਦ ਲੰਕਾ ਤੇ ਬੋਲੇ, ਸਿਰ ਰਾਵਣ ਦਾ ਵੱਢਦਾ ਏ ਜੀ, ਮੈਨੂੰ ਮੁਖੜਾ ਸਤਿਗੁਰ ਤੇਰਾ ਰੂਪ ਇਲਾਹੀ ਲੱਗਦਾ ਏ।
ਮੈਨੂੰ ਮੁਖੜਾ ਸਤਿਗੁਰ ਤੇਰਾ ਰੂਪ ਇਲਾਹੀ ਲੱਗਦਾ ਹੈ। ਮੈਨੂੰ ਮੁਖੜਾ ਸਤਿਗੁਰ ਤੇਰਾ ਰੂਪ ਇਲਾਹੀ ਲੱਗਦਾ ਹੈ।
ਜੀ ਮੈਨੂੰ ਮੁਖੜਾ ਸਤਿਗੁਰ ਤੇਰਾ ਰੂਪ ਇਲਾਹੀ ਲੱਗਦਾ ਏ। ਜੀ ਮੈਨੂੰ ਮੁਖੜਾ ਸਤਿਗੁਰ ਤੇਰਾ ਰੂਪ ਇਲਾਹੀ ਲੱਗਦਾ ਏ।
ਮੈਨੂੰ ਮੁਖੜਾ ਸਤਿਗੁਰ ਤੇਰਾ ਰੂਪ ਇਲਾਹੀ ਲੱਗਦਾ ਹੈ। ਮੈਨੂੰ ਮੁਖੜਾ ਸਤਿਗੁਰ ਤੇਰਾ ਰੂਪ ਇਲਾਹੀ ਲੱਗਦਾ ਹੈ।
ਜੀ ਤੇਰਾ ਅਤਾ ਪਤਾ ਨਹੀਂ ਲੱਗਦਾ, ਤੇਰਾ ਅਤਾ ਪਤਾ ਨਹੀਂ ਲੱਗਦਾ।
ਤੇਰਾ ਅਤਾ ਪਤਾ ਨਹੀਂ ਲੱਗਦਾ, ਤੇਰਾ ਅਤਾ ਪਤਾ ਨਹੀਂ ਲੱਗਦਾ।
ਕਦੇ ਤੂੰ ਕਾਸ਼ੀ ਵਾਲਾ ਲੱਗਦਾ, ਅੱਜ ਤੂੰ ਕਾਸ਼ੀ ਵਾਲਾ ਲੱਗਦਾ।
ਅੱਜ ਤੂੰ ਕਾਸ਼ੀ ਵਾਲਾ ਲੱਗਦਾ, ਅੱਜ ਤੂੰ ਕਾਸ਼ੀ ਵਾਲਾ ਲੱਗਦਾ।
ਕਿਰਪਾ ਜਦ ਸੰਗਤਾਂ ਤੇ ਕੀਤੀ, ਬਹੁਤੇ ਸੋਹਣਾ ਲੱਗਦਾ ਏ। ਜੀ ਮੈਨੂੰ ਮੁਖੜਾ ਸਤਿਗੁਰ ਤੇਰਾ ਰੂਪ ਇਲਾਹੀ ਲੱਗਦਾ ਏ।
ਮੈਨੂੰ ਮੁਖੜਾ ਸਤਿਗੁਰ ਤੇਰਾ ਰੂਪ ਇਲਾਹੀ ਲੱਗਦਾ ਹੈ। ਮੈਨੂੰ ਮੁਖੜਾ ਸਤਿਗੁਰ ਤੇਰਾ ਰੂਪ ਇਲਾਹੀ ਲੱਗਦਾ ਹੈ।
ਜੀ ਮੈਨੂੰ ਮੁਖੜਾ ਸਤਿਗੁਰ ਤੇਰਾ ਰੂਪ ਇਲਾਹੀ ਲੱਗਦਾ ਏ। ਜੀ ਮੈਨੂੰ ਮੁਖੜਾ ਸਤਿਗੁਰ ਤੇਰਾ ਰੂਪ ਇਲਾਹੀ ਲੱਗਦਾ ਏ।
ਮੈਨੂੰ ਮੁਖੜਾ ਸਤਿਗੁਰ ਤੇਰਾ ਰੂਪ ਇਲਾਹੀ ਲੱਗਦਾ ਹੈ। ਮੈਨੂੰ ਮੁਖੜਾ ਸਤਿਗੁਰ ਤੇਰਾ ਰੂਪ ਇਲਾਹੀ ਲੱਗਦਾ ਹੈ।